ਇਹਨੇ ਤਾਂ ਪਾ ਵੀ ਦਿੱਤਾ ਤੇਰਾ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ। ਮੈਂ ਤਾਂ ਅੱਜ ਕਾਣੀ ਹੋ ਗਈ, ਮੇਰੀ ਅੱਖ 'ਚ ਪਤਾ ਨਹੀਂ ਕੀ ਪੈ ਗਿਆ ਰਾਤ, ਤੇ ਹੁਣ ਮੇਰੀ ਅੱਖ ਸਾਰੀ ਸੁੱਜੀ ਪਈ ਆ, ਆ ਤੱਕ ਥੱਲੇ ਤੱਕ ਪਤਾ ਨਹੀਂ ਰੜਕ ਜੀ ਪੈਂਦੀ ਸੀਗੀ। ਤੇ ਟਾਈਮ ਹੈਗਾ ਮਾਰਨਿੰਗ ਦਾ, 7:15 ਹੋ ਗਏ ਆ। ਧੋ ਕੇ ਟੋਕਰੀ ਭਰ ਕੇ ਤੇ ਮੈਂ ਗੁਰਦੁਆਰੇ, ਤੇ ਹੁਣ ਬਣਾਉਂਦੇ ਆ ਪਹਿਲਾਂ ਸਬਜ਼ੀ, ਕੱਪੜੇ ਫੇਰ ਹੀ ਪਾਉਂ ਸੁੱਕਣੇ ਹੁਣ। ਕਰਨ, ਇੱਕ ਤਾਂ ਮੰਜਾ ਲਿਆ ਇੱਥੇ ਪੁੱਤ, ਇੱਕ ਲਾਓ ਪੱਖਾ, ਨਾਲੇ ਬਹਿ ਕੇ ਚਾਹ ਪੀ ਲਾਂਗੇ। ਮੇਰਾ ਸਟੈਂਡ ਕਿੱਥੇ ਹੈ ਰਾਣੀ?
ਹਾਂ, ਆ ਗਿਆ ਆ ਲੋੜੀ ਕੋਲੇ।
ਲਓ ਜੀ, ਆਪਾਂ ਬਲੌਗ ਕਰ ਲਿਆ ਸ਼ੁਰੂ ਤੇ ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ, ਤੇ ਨਾਲੇ ਦਿਖਾਉਂਦੇ ਆ ਤੁਹਾਨੂੰ ਆਪਾਂ ਆਪਣਾ ਕੰਮਕਾਰ। ਫੋਨ ਆਪਾਂ ਲਾ ਦਿੰਨੇ ਆ ਸਟੈਂਡ ਤੇ। ਲਓ ਜੀ,
ਆ ਪਸ਼ੂਆਂ ਨੂੰ ਪਾਇਆ ਕਰੋ ਕੇਲਿਆਂ ਨੂੰ ਕਰੋ ਡੱਬੇ ਸਰਦੀਆਂ ਦੀ।
ਆ ਚੱਕ ਦੋ ਬੱਠਲ ਜੇ, ਇੱਥੇ ਐਵੇਂ ਮੱਖੀਆਂ ਭਣਕੀ ਜਾਂਦੀਆਂ ਵਿੱਚ ਪਾ ਕੇ ਵਿੱਚ।
ਚੱਕਦੀ ਚੱਕਦੀ ਚੱਕਦੀ।
ਲਓ ਜੀ, ਤੜਕਾ ਭੁੱਜ ਰਿਹਾ, ਤੁਹਾਨੂੰ ਦਿਖਦਾ ਹੋਣਾ। ਪਾਉਂਦੇ ਆਪਾਂ ਨੂਣ ਮਿਰਚਾਂ, ਨਮਕ ਪਾ
ਮੈਂ ਤੇ ਚਰਨਾਂ ਨੂੰ ਪੈਰ
ਉਹ ਮੈਂ ਫੇਰਾ ਮਾਰ
ਤੇਰੇ ਚਰਨਾਂ ਨੂੰ ਹੱਥ ਲਾ ਲਿਆ।
ਮੇਰੇ ਕੋਲ ਪੱਖਾ ਲਾ ਲਾ ਹੋਰ ਹੀ ਜੀ।
ਕਿਹੜਾ ਪੱਖਾ?
ਆਹ ਇੱਥੇ ਲਾ ਲਾ, ਚਾਹ ਪੀ ਲਗੇ ਬਹਿ ਕੇ।
ਉਹ ਉੱਥੇ ਲੱਗਾ ਅੰਦਰ ਬਰਾਂਡੇ 'ਚ ਲੱਗਾ।
ਹਵਾ ਹਾਰੇ ਅੰਦਰ ਨੂੰ ਕਿੱਧਰ ਨੂੰ ਚਾਹ ਲੈ ਕੇ ਭੱਜਾਂਗੇ, ਇੱਥੇ ਬੈਠਨੇ ਆ।
ਚਾਹ ਪਾ ਦੇ।
ਆਈ ਨਾ ਪੀਣੀ ਆ ਤੁਸੀਂ?
ਹਾਂ।
ਲੈ ਫੜ।
ਕੱਲ ਉਹਨਾਂ ਨੇ ਕਹਿਤਾ, ਉਹ ਕਹਿੰਦੇ ਲਾ ਲਓ ਅੱਗ, ਉਹਨਾਂ ਨੇ ਨਹੀਂ ਬਣਾਉਣੀ ਤੂੜੀ ਉੱਥੋਂ।
ਆ ਚਾਹ ਚੱਕ।
ਵੀਰ ਜੀ ਲਾ ਲਓ ਅੱਗ, ਉਹ ਕਹਿੰਦੇ।
ਦੇਵ ਕੇ ਫੌਜੀ ਦੀ ਭੈਣ ਮੱਕੀ ਉਹ ਕਹਿੰਦਾ ਪੰਜ ਪੰਜ ਪਿਆੜ, ਕਹਿੰਦਾ ਉਹ ਨਹੀਂ ਮਚਾ ਗਏ ਤੁਹਾਡੇ ਬੰਦੇ ਕਹਿੰਦਾ।
ਆਪਣੇ
ਹੋਰ ਕਰਨਾ।
ਕਿੱਥੇ ਗਏ ਸੀ ਅੱਗ ਲਾਉਣ, ਘਰ ਵਾਲੇ?
ਹਾਂ, ਕਹਿੰਦਾ ਮੱਕੀ ਵਾਲੇ ਪਾਸੋਂ ਅੱਗ ਲਾਉਣੀ।
ਆ ਤੇਰਾ ਕੌਲਾ ਪਿਆ ਤੇ ਕੌਲਾ ਹੋ ਗਿਆ। ਆ ਲੈ ਲਾ ਹੁਣ ਚਾਹ ਚੱਕ ਲਾ। ਪਾਤੀ ਲੈ, ਮੈਂ ਭਾਂਡੇ ਰੱਖੀ ਆ, ਮੈਂ ਕੱਟੇ ਕਰ ਫਿਰ ਮੈਂ ਬਾਪ ਨੂੰ।
ਬੀਬੀ ਜੇ ਚਾਹ ਪੀਣੀ ਤਾਂ ਇੱਥੇ ਹੀ ਪੀ ਜਾ। ਆ ਫਿਰ ਇੱਥੇ ਹੀ ਪੀ ਜਾ ਚਾਹ, ਉੱਥੇ ਮੱਖੀਆਂ 'ਚ ਫੇਰ ਬੈਠੇ। ਮੈਂ ਭਾਂਡੇ ਰੱਖਦੀ ਰੱਖਦੀ ਚਾਹ ਪੀ ਲਾ, ਲੈ ਗੰਢੇ ਫੜਾ ਦੇ।
ਚਲੋ, ਤੜਕਾ ਭੁੰਨਤਾ। ਵਾਹਿਗੁਰੂ। ਲਓ ਜੀ, ਪੇਠਾ ਤੇ ਵਿੱਚ ਲਓ ਜੀ, ਹੁਣ ਆਪਾਂ ਪੀ ਲਈਏ ਚਾਹ। ਚਾਹ ਪੀਨੇ ਹੁਣ ਬੈਠ ਕੇ ਮੰਜੇ ਤੇ। ਅੱਖ ਜੀ ਨੂੰ ਪਤਾ ਨਹੀਂ ਕੀ ਹੋ ਗਿਆ, ਇੱਥੋਂ ਤੱਕ ਸੁੱਜ ਗਈ। ਪੱਖਾ ਲੱਗਾ ਵਾ ਅੰਦਰ? ਚਲੋ ਉੱਥੇ ਹੀ ਲੈ ਜਾਂਦੀ।
ਇੱਥੇ ਦੇਖੀ।
ਉਹ ਆਵਾਜ਼ ਬੈਠੇ। ਆਪਾਂ ਸ਼ਿਮਲਾ ਮਿਰਚ, ਟਮਾਟਰ ਤੇ ਇੱਕ ਪਿਆਜ਼ ਕੱਟਿਆ। ਆ ਭਿਉਂਤੀ ਹੈ ਸੋਇਆਬੀਨ ਦਾ ਚੂਰਾ ਤੇ ਆਹ ਲੈ ਲਿਆ ਆਪਾਂ ਛਾਣ ਕੇ ਬੇਸਨ। ਘਿਓ ਗਰਮ ਹੋਈ ਜਾਂਦਾ। ਮਿਰਚਾਂ, ਸਵਾਦ ਅਨੁਸਾਰ ਪਾਵਾਂਗੇ ਆਪਾਂ ਨਮਕ, ਥੋੜਾ ਪਾਵਾਂਗੇ।
ਆ ਥਾਲ ਚ ਛਾਨਣਾ ਹਲੇ?
ਨਹੀਂ ਨਹੀਂ, ਛਾਣ ਲਿਆ ਬਸ।
ਜਾਂ ਧੋ ਕੇ ਆ।
ਮਿਰਚ ਪਾ ਲਾਂਗੇ ਆਪਾਂ, ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਜਿਹਦੇ ਨਾਲ ਥੋੜਾ ਜਿਹਾ ਰੰਗ ਵੀ ਨਾ, ਤੇ ਚਿੱਟਾ ਜਿਹਾ ਸੋਹਣਾ ਨਹੀਂ ਲੱਗਣਾ, ਥੋੜਾ ਜਿਹਾ ਰੰਗ ਆਊਗਾ ਇਹਦੇ ਨਾਲ। ਤੇ ਵਿੱਚ ਹੀ ਆਪਾਂ ਆਹ ਪਾ ਲੈਂਦੇ ਆ। ਮੈਂ ਪਹਿਲਾਂ ਨਾ ਇਹਦੇ 'ਚ ਘੋਲਣ ਲੱਗੀ ਸੀਗੀ, ਫਿਰ ਮੈਂ ਕਿਹਾ ਨਹੀਂ ਹੋਊਗਾ ਥੋੜਾ। ਤੇ ਆਪਣੇ ਕੋਲ ਨਾ ਨੌਨ ਸਟਿੱਕੀ ਤਵਾ ਹੈ ਨਹੀਂਗਾ, ਤਵਾ ਆਪਣਾ ਹੈਗਾ ਦੂਜਾ। ਰਾਣੀ, ਘੁੱਟ ਕ ਪਾਣੀ ਦੇਈ ਆ ਕੌਲੇ 'ਚ। ਛੱਡੀ ਤੂੰ। ਤੇ ਨੌਨ ਸਟਿੱਕੀ ਤਵੇ ਤੇ ਵਧੀਆ ਬਣਦਾ ਫਿਰ, ਤਾਂ ਕਰਕੇ ਨਾ ਆ ਮੈਂ ਲਾ ਲਿਆ ਹੈਗਾ ਪੈਨ, ਤੇ ਉਹਦੇ ਨਾਲ ਬਣਾ ਦੂੰਗੀ। ਇਹਨੂੰ ਥੋੜਾ ਥੋੜਾ ਪਾਣੀ ਪਾਈ ਜਾਣਾ ਤੇ ਘੋਲੀ ਜਾਣਾ, ਨਾ ਜ਼ਿਆਦਾ ਪਤਲਾ ਨਾ ਬਾਹਲਾ ਗਾੜਾ। ਐਦਾਂ ਬਣਾ ਲਾਂਗੇ ਆਪਾਂ ਇਹਨੂੰ ਘੋਲ ਕੇ। ਹੁਣ ਆਪਾਂ ਲਾ ਲਾਂਗੇ ਤਵੀ ਦੇ ਉੱਪਰ ਘਿਓ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਲੈ ਲਾ ਦੇ।
ਆ ਗਿਆ ਹੁਣ ਫੇਰ।
ਹੈਂ?
ਮੈਂ ਕਿਹਾ ਫੇਰ ਆ ਗਈ ਹੁਣ। ਹੁਣ ਚੱਲੀ ਜਾਵਾਂ ਤੋਂ ਯਾਰ।
ਵੀਰ ਜੀ, ਪਟੜੀ ਫੜਾਈ ਇਹ ਵੀ ਮਾੜੇ ਲਾ ਦੇ, ਥੋੜੀ ਜਿਹੀ ਕਰਦੇ ਕੈਮਰਾ ਇੱਧਰ ਜਾ ਕੇ ਕਰਦੇ ਨੇੜੇ ਹੋ। ਇਹ ਬਸ ਇੱਧਰ ਨੂੰ ਕਰਦੇ ਆ, ਪਟੜੀ ਫੜਾ ਦੇ ਵੀਰ ਜੀ।
ਚੱਲ ਪਾਸੇ ਹੋ ਜਾ, ਕੈਮਰਾ ਆਉਂਦਾ। ਪਾਸੇ ਹੋ ਜਾ, ਕੈਮਰਾ ਆਉਂਦਾ। ਇਹਨੂੰ ਵੀ ਵਿਚਾਰੀ ਨੂੰ ਪਾ ਦੇ ਮੁੱਠ ਦਾਣਾ। ਅਮਰ ਦਾ ਕੋਟ ਸੀ। ਕੀ ਕਹਿੰਦਾ ਆਉਂਦਾ ਹੈ? ਸੌਂ ਗਿਆ।
ਨਹੀਂ।
ਹਾਂ।
ਛੋਟ ਕਰਾਂ।
ਲਓ ਜੀ, ਧਾਰਾਂ ਚੋ ਕੇ ਆਪਾਂ ਦੁੱਧ ਗਰਮ ਹੋਣਾ ਰੱਖਤਾ। ਲਾਈਟ ਆ ਗਈ ਆ ਤੇ ਮੋਟਰ ਚੱਲਦੀ ਆ। ਹੁਣ ਭਰਦੇ ਆ ਆਪਾਂ ਘੜੇ, ਭਰਦੀ ਆ ਘੜੇ, ਵਿਹਲੇ ਹੋਏ ਪਏ ਆ। ਜਿਹੜੀ ਕਿੰਨੇ ਦਿਨਾਂ ਦੀ ਸੌਂਫ ਪਾਈ ਵੀ ਸੀਗੀ ਸੁੱਕਣੀ, ਥੋੜੀਆਂ ਜਿਹੀਆਂ ਰਹਿ ਗਈਆਂ ਹਜੇ ਵੀ ਡੰਡੀਆਂ ਜਿਹੀਆਂ ਨਾ, ਤੇ ਇੰਨੀ ਕੁ ਆਪਾਂ ਕੱਢ ਲਈ ਆ। ਇਹਨੂੰ ਸਵੇਰੇ ਛੱਟ ਸਵਾਰ ਕੇ ਜੇ ਪਾ ਲਾਂਗੇ ਡੱਬੇ 'ਚ। ਤੇ ਧੋਨੀ ਆ ਹੁਣ ਮੈਂ ਘੜੇ, ਧੋ ਕੇ ਭਰਦੀ ਆ। ਚਲੋ ਜੀ, ਕਿਤੇ ਕਤਾਈ ਵਗਦੀ ਆ ਹਵਾ। ਤੇ ਕਰਦੇ ਆ ਆਪਾਂ ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਆ। ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਜੇ ਬਲੌਗ ਨੂੰ ਪਹਿਲੀ ਵਾਰ ਦੇਖਦੇ ਹੁੰਦੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੇ ਕੱਲ ਮਿਲਦੇ ਆ ਆਪਾਂ। ਅੱਛਾ, ਘੁੱਗੀ ਨੇ ਆਪਦੀ ਨਾ ਜਗ੍ਹਾ ਬਦਲ ਲਈ। ਪਹਿਲਾਂ ਉਧਰ ਅੰਜੀਰ ਦੇ ਬੂਟੇ 'ਚ ਪਾਈ ਸੀਗਾ ਆਲਣਾ, ਹੁਣ ਇੱਧਰ ਪਾ ਲਿਆ ਆ ਕੇ। ਸਵੇਰੇ ਦਿਖਾਵਾਂਗੇ ਤੁਹਾਨੂੰ। ਚਲੋ ਜੀ, ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਕੱਲ ਮਿਲਦੇ ਆ ਫਿਰ ਆਪਾਂ।